ਦੱਸਿਆ।
ਮੈਂ ਤੈਨੂੰ ਕਿਆ ਪਰੇਸ਼ਾਨ ਕਰਾਂ, ਚੌਥਾ ਦਿਨ ਹੋ ਗਿਆ, ਮੈਨੂੰ ਰੋਟੀ ਕੌੜੀ ਕੌੜੀ ਲੱਗਦੀ, ਮੈਨੂੰ ਚੰਗੀ ਨਹੀਂ ਲੱਗਦੀ ਵੇ ਗੁਲਾਮ ਅਲੀ ਆ।
ਉਹ ਸਬਰ ਕਰ ਮੇਰੀ ਧੀ।
ਜੇ ਮੇਰੇ ਕੋਲ ਪੈਸੇ ਹੁੰਦੇ ਤੇ ਮੈਂ ਹੁਣੇ ਲੋਕਾਂ ਦੇ ਕਰਜ਼ੇ ਅਦਾ ਕਰ ਛੱਡਾਂ।
ਅੱਛਾ ਚੁੱਪ ਕਰ, ਮੈਂ ਤੈਨੂੰ ਦੇਣਾ ਪੈਸੇ ਤੇ ਕਰਜ਼ਾ ਜਿਹੜਾ ਦੇਵਣਾ ਲਾਹ ਛੁੜਨਾ, ਤੂੰ ਰੋ ਨਹੀਂ।
ਏ ਅੱਬਾ, ਮਿੰਟ ਮਾਰ ਲਾ, ਮੇਰੇ ਸਾਈਂ ਨੂੰ ਫਰਿਸ਼ਤੇ ਘੇਰਾ ਨਾ ਘੱਤ ਲਵਣ, ਉਹਦੇ ਉਸ ਕਰਜ਼ੇ ਦੀ ਪਰ ਸਜ਼ਾ ਨਾ ਦੇਵਣ।
ਅੱਛਾ ਹੁਣ ਚੁੱਪ ਕਰ, ਮੇਰੇ ਆਪਣੇ ਹਾਂ ਨੂੰ ਕੁਝ ਹੁੰਦਾ ਪਿਆ ਈ। ਚੁੱਪ ਕਰ ਮੇਰੀ ਧੀ, ਚੁੱਪ ਕਰ, ਮੈਂ ਤੈਨੂੰ ਪੈਸੇ ਦੇਣਾ।
ਕਿਵੇਂ ਬੰਦਾ ਉਸੀ ਟਰੱਕ ਤੇ।
ਓਏ ਅੱਛਾ ਬਸ ਕਰ ਚਾ ਮੇਰੀ ਧੀ, ਜਿਹੜੇ ਤੈਨੂੰ ਮੈਂ ਪੈਸੇ ਵਧਾਏ ਨਾ ਅਗਲੇ ਦੇ, ਉੱਥੋਂ ਜਾ ਕੇ ਤੇ ਜਿਹੜਾ ਕਰਜ਼ਾ ਦੇਵਣਾ ਹੀ ਨਾ ਉਹ ਦੇ ਛੋੜ।
ਅੱਛਾ ਅੱਬਾ, ਠੀਕ ਹੈ, ਮੈਂ ਕਰਜ਼ਾ ਲਾਹ ਛੱਡਨੀ ਆ। ਅੱਗੋਂ ਅੱਲਾ ਖੈਰ ਕਰਸੀ, ਤੂੰ ਮੇਰੇ ਦਮ ਨਾਲ ਏ ਤੇ ਧੀ ਤੇਰੇ ਦਮ ਨਾਲ ਏ, ਆਪਣੀ ਪਿਓ ਦੀ ਦਿਨੇ ਬਜਾਸੀ।
ਉਹ ਚੁੱਪ ਚਾ।